ਆਵਣ ਜਾਣ ਇਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ, ਸਭ ਕੈ ਮਧ ਲਿਵ ਸੋਹਣਾ ਸੋ ਆਪੇ।
ਧਰਤੀ ਤੇ ਸਾਰਾ ਪਰਿਵਾਰ ਵਿਛੜ ਗਿਆ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਘੋੜੇ ਹੜ ਗਏ, ਅਨੰਦਪੁਰ ਸਾਹਿਬ।
ਕਵਣ ਨਿਕਟਾ ਕਵਣ ਕਹੀਆ ਦੂਰ, ਆਪੇ ਆਪ ਆਪ ਭਰਪੂਰ, ਅੰਤਰਗਤ ਜਿਸ ਆਪ ਜਨਾਏ, ਨਾਨਕ ਤੇ ਜਨ ਆਪ ਬੁਝਾਏ।
ਦੇਖਿਆ ਸਿਉ ਕਾਹੇ ਰਚਿਆ।
ਨਿਰਮਖ ਨ ਹੋਏ ਉਦਾਸ।
ਕਹੋ ਨਾਨਕ
ਫਾਸ।
ਕਹੋ ਨਾਨਕ ਪਾ
ਆਦ ਜਾਤ।
ਇਨ ਮੈਂ ਕਛੁ ਸੰਗੀ ਨਹੀਂ।
ਨਾਨਕ ਸਿਆਣੇ ਹਨ ਕੀਨਾ।
ਕਹੋ ਨਾਨਕ ਦਰਬਾਰ।
ਕਹੋ ਨਾਨਕ ਸੁਨ ਮੀ।
ਸੁਖ ਕਉ ਚਾਹੈ ਸਦਾ।
ਦੁਰਲਭ ਮਾਨੁਖ ਦੇਹ।
ਮਾਇਆ ਕਾ
ਜਾਨ।
ਕਹੋ ਨਾਨਕ ਬਿਨ ਹਰ ਭਜਨ।
ਨਿਊਜ਼ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਕਾਹਲਵਾਂ ਕਾਦੀਆਂ ਦੇ ਨਜ਼ਦੀਕ, ਜੋ ਖੰਡਿਆ ਤੋਂ ਹਰ ਸਾਲ ਦੀ ਤਰ੍ਹਾਂ ਡੇਰਾ ਬਾਬਾ ਨਾਨਕ ਜੀ ਦੇ ਚੋਲਾ ਸਾਹਿਬ ਜੀ ਦੇ ਸੰਬੰਧ ਵਿੱਚ ਸੰਗਤਾਂ ਬੜੇ ਸ਼ਰਧਾ ਭਾਵ ਦੇ ਨਾਲ ਜੋ ਹਰ ਸਾਲ ਦੇ ਸਾਲ ਲੰਗਰ ਲਗਾਏ ਜਾਂਦੇ ਹਨ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਂਦੇ ਹਨ। ਸੋ ਅੱਜ ਜੋ ਛੱਬੀ ਤਰੀਕ ਨੂੰ ਜੋ ਭੋਗ ਪੈ ਰਹੇ ਹਨ, ਤਿੰਨ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਹੈ ਔਰ ਸੰਗਤਾਂ ਨੂੰ ਔਰ ਐਨ ਆਰ I ਵੀਰਾਂ ਨੂੰ ਡੇਰਾ ਬਾਬਾ ਨਾਨਕ ਦੇ ਚੋਲਾ ਸਾਹਿਬ ਦੀਆਂ ਲੱਖ ਲੱਖ ਵਧਾਈਆਂ ਜੀ। ਔਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਜੁੜੋ D S news Punjab. Davinder Singh, ਧੰਨਵਾਦ।
ਬੰਦਨਾ ਦਾਤਾਰ ਮੈਂ ਕਰਨ ਆ ਗਿਆ।
ਚਰਨਾਂ ਦੇ ਵਿੱਚ ਢੋਈ ਵੰਡਾਂ ਸਭਨਾਂ ਨੂੰ ਖਸਬਾਈ, ਮੈਂ ਬਲਿਹਾਰ ਦਾ ਮੈਨੂੰ ਤਾਰ ਦਾਤਿਆ ਦਿਆ।
ਤੇਰੇ ਤੇ ਅਰਜ ਗੁਜ਼ਾਰਾਂ ਜਿੱਥੋਂ ਤਰਦੇ ਜੀ ਮਨ ਤੈਥੋਂ ਵਾਰਾ, ਤੈਨੂੰ ਬੰਦਨਾ ਦਤਾਰ।
ਜੀ ਸਾਰੀ ਸੰਗਤ ਮਾਈ ਭਾਈ ਰਸਨਾ ਨੂੰ ਕਰੋ ਪਵਿੱਤਰ, ਸਾਹਿਬਾਂ ਦੇ ਚਰਨਾਂ ਵਿੱਚ ਸੀਸ ਝੁਕਾ ਕੇ ਚੜ੍ਹਦੀ ਕਲਾ ਦੇ ਨਾਲ ਫਤਿਹ ਬੁਲਾਓ। ਸਾਰੀ ਸੰਗਤ ਮਾਈ ਭਾਈ ਹਾਜ਼ਰੀ ਲਵਾਓ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਨੇ, ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ, ਉੱਤੇ ਗੁਰੂ ਦੀ ਕਿਰਪਾ ਹੋਈ ਹੈ। ਗਿਆਨ ਧਿਆਨ ਕਿਸ ਕਰਮ ਨਾ ਜਾਣਾ। ਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਮਾਗਮ ਕਰਵਾਏ ਜਾਣ, ਕਿਹੜੇ ਸਥਾਨ ਤੇ ਕਿਹੜੀ ਜਗ੍ਹਾ ਦਾ ਜੀ?
ਇਹ ਪਿੰਡ ਕਾਹਲਵਾਂ ਦੇ ਆ, ਮੋੜ ਚ ਮੰਨਿਆ ਜਾਂਦਾ ਵਾ ਇੱਥੇ, ਤੇ ਗੁਰੂ ਨਾਨਕ ਦੇਵ ਜੀ ਦੇ ਚੋਲੇ ਨੂੰ ਮੁੱਖ ਰੱਖ ਕੇ ਇੱਥੇ ਸੇਵਾ ਚੱਲਦੀ ਆ। ਜੋ ਵੀਰ ਭਰਾ ਸੁੱਖਣਾ ਸੁੱਖਦੇ ਨੇ, ਉਹਨਾਂ ਦੀਆਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਵਾ। ਤੇ ਗੁਰੂ ਨਾਨਕ ਦੇਵ ਜੀ ਦੇ ਚੋਲੇ ਦੇ ਸੰਬੰਧ ਵਿੱਚ ਸੰਗਤ ਆਉਂਦੀ ਆ ਖੰਡਿਆਲਾ ਸੈਣੀਆਂ ਤੋਂ ਚੱਲ ਕੇ, ਤੇ ਉਹ ਇੱਥੇ ਸਾਡੇ ਪਿੰਡ ਤਿੰਨ ਤਰੀਕ ਨੂੰ ਪਹੁੰਚਦੀ ਆ ਤੇ ਚਾਰ ਤਰੀਕ ਨੂੰ ਚੱਲ ਜਾਂਦੀ ਆ ਅੱਗੇ। ਤੇ ਉਹਦੇ ਤੋਂ ਬਾਅਦ ਇਹ ਆ ਕਿ ਸਾਡੇ ਪਿੰਡ ਵਿੱਚ ਸਾਰੇ ਜਿੰਨੇ ਸੱਜਣ ਮਿੱਤਰ ਵਾ, ਵੱਧ ਚੜ੍ਹ ਕੇ ਸੇਵਾ ਕਰਦੇ ਨੇ ਤੇ ਗੁਰੂ ਨਾਨਕ ਦੀ ਅਪਾਰ ਕਿਰਪਾ ਵਾ। ਤੇ ਚੌਵੀ ਤਰੀਕ ਤੋਂ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ ਤੇ ਦੋ ਤਰੀਕ ਤੱਕ ਲੜੀ ਚੱਲਣੀ ਆ ਤੇ ਤਿੰਨ ਤਰੀਕ ਨੂੰ ਸਮਾਪਤੀ ਹੋ ਜਾਂਦੀ ਹੈ ਜਦੋਂ ਚੋਲਾ ਸਾਹਿਬ ਦਾ।
ਪਹਿਲੇ ਦਿਨ ਕਿੰਨੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਜੀ? ਤਿੰਨ ਅਖੰਡ।
ਤਿੰਨਾਂ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਜੇ, ਅੱਜ ਆਰੰਭ ਹੋਏ ਤਿੰਨ, ਤਿੰਨਾਂ ਤਿੰਨਾਂ ਦੀ ਲੜੀ ਚੱਲਦੀ ਜੇ। ਵਾਹਿ
ਹੋਰ ਐਨ ਆਰ ਆਈ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਐਨ ਆਰ ਆਈ ਇਹ ਕਹਿੰਦੇ ਆ ਕਿ ਵੱਧ ਤੋਂ ਵੱਧ ਸਹਿਯੋਗ ਦਿਓ ਕਿ ਗੁਰੂ ਘਰ ਦੀ ਇੱਥੇ ਇਮਾਰਤ ਅਸੀਂ ਤਿਆਰ ਕਰਾਉਣੀ ਆ, ਤੇ ਸਾਨੂੰ ਜਦੋਂ ਬਾਰਿਸ਼ ਹੁੰਦੀ ਆ ਉਦੋਂ ਬੜੀ ਪਰੇਸ਼ਾਨੀ ਆਉਂਦੀ ਆ। ਉਹਦਾ ਕਰਕੇ ਅਸੀਂ ਵੀਰਾਂ ਦੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।